ਤੇ ਇਹ ਜ਼ਿਆਦਾਤਰ ਬਾਹਰ ਹੀ ਖੇਲਿਆ ਜਾਂਦਾ ਵਾ, ਇੱਧਰ ਪ੍ਰਮੋਟ ਹੀ ਨਹੀਂ ਹੋ ਪਾਇਆ ਇੰਨਾ, ਕਿਉਂਕਿ ਇਹਦੇ ਵਾਸਤੇ ਸਪਾਂਸਰਸ਼ਿਪ ਦੀ ਨੀਡ ਹੁੰਦੀ ਆ ਤੇ Punjab ਦੇ ਵਿੱਚ ਤੇ ਵੈਸੇ ਹੀ ਨਹੀਂ ਇੰਨਾ ਪ੍ਰਮੋਟ ਕੀਤਾ ਜਾਂਦਾ ਇਹਨਾਂ ਚੀਜ਼ਾਂ ਨੂੰ। ਤੇ ਆਪਾਂ ਨੂੰ ਹਰ ਪਾਸਿਓਂ ਤਗੜਾ ਰਹਿਣਾ ਪੈਣਾ ਵਾ। ਇਹਦੇ ਵਿੱਚ ਪਤਾ ਨਹੀਂ ਕਿਹੜੇ ਵੇਲੇ ਕਿੱਕ ਆ ਜਾਣੀ ਆ, ਕਿਹੜੇ ਵੇਲੇ ਨਹੀਂ ਆ ਜਾਣੀ ਆ, ਤੇ ਇਸ ਕਰਕੇ ਤੁਹਾਨੂੰ ਹਰ ਬੰਨੇ ਐਕਟਿਵ ਰਹਿਣਾ ਪੈਣਾ, ਕਿਉਂਕਿ ਫਿਰ ਮਾਰ ਕੇ ਮਾਰਨਾ ਵੀ ਪੈਣਾ ਉਸ ਚੀਜ਼ ਨੂੰ, ਬਲੋਕ ਵੀ ਕਰਨਾ ਪੈਣਾ ਵਾ। ਸੋ ਮਤਲਬ ਸਾਡੇ ਪਿੰਡਾਂ 'ਚੋਂ ਕਿਸੇ ਨੇ ਬਾਹਰ ਕੋਈ ਹੁਣ ਹੁਣ ਜਾਣੇ ਸਟਾਰਟ ਹੋਏ, ਪਹਿਲਾਂ ਤਾਂ ਕੋਈ ਬਾਹਰ ਜਾਂਦਾ ਵੀ ਨਹੀਂ। ਮੇਰੇ ਹਿਸਾਬ ਨਾਲ 2018-19 ਦੇ ਵਿੱਚ ਕੋਈ ਦਿੱਲੀ ਤੱਕ, ਕੋਈ ਬੰਬੇ ਤੱਕ ਵੀ ਨਹੀਂ ਗਿਆ ਹੋਊਗਾ, ਤੇ ਮੈਂ 2021 ਦੇ ਵਿੱਚ ਏਸ਼ੀਆ ਖੇਲ ਕੇ ਆਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ ਤੇ ਤੁਸੀਂ ਜੁੜੇ ਹੋ On Air channel ਦੇ ਨਾਲ। ਦੋਸਤੋ, ਅੱਜ Punjab ਦੀ ਇਹੋ ਜਿਹੀ ਧੀ ਨੂੰ ਮਿਲਾਉਣ ਜਾ ਰਹੇ ਹਾਂ ਜਿਹੜੀ ਕਿ ਪਿੰਡ ਦੀ ਰਹਿਣ ਵਾਲੀ ਹੈ, ਪਰ ਸੁਪਨੇ ਬਹੁਤ ਵੱਡੇ ਸੀ ਉਸਦੇ। ਹਾਲਾਤ ਇੰਨੇ ਵਧੀਆ ਨਹੀਂ ਸੀ, ਪਿਤਾ ਜੀ ਦਿਹਾੜੀਦਾਰ ਸੀ, ਪਰ ਆਪਣੇ ਸੁਪਨੇ ਬਣਾਉਣ ਵਾਸਤੇ ਹਿੰਮਤ ਨਾਲ, ਜਜ਼ਬੇ ਨਾਲ ਅੱਜ ਉਹ ਜਿਹੜੀ ਹੈ MMA sports ਦੇ ਵਿੱਚ ਮੱਲਾਂ ਮਾਰਦੀ ਹੋਈ ਨਜ਼ਰ ਆ ਰਹੀ ਹੈ। MMA ਬਾਰੇ ਅਸੀਂ ਜ਼ਿਆਦਾਤਰ ਨਹੀਂ ਜਾਣਦੇ, ਇਹ ਸਪੋਰਟਸ ਤੋਂ ਜ਼ਿਆਦਾਤਰ ਪ੍ਰਮੋਟ ਵੀ ਨਹੀਂ ਹੋ ਪਾਈ Punjab ਦੇ ਵਿੱਚ, ਪਰ MMA ਜਿਹੜੀ ਹੈ ਜ਼ਿਆਦਾਤਰ ਅਸੀਂ ਫਿਲਮਾਂ ਦੇ ਵਿੱਚ ਜ਼ਰੂਰ ਦੇਖੀ ਹੋਏਗੀ। ਸੁਲਤਾਨ ਫਿਲਮ ਦੇ ਵਿੱਚ ਸਲਮਾਨ ਖਾਨ ਜਿਹੜਾ ਹੈ ਉਹ ਸਪੋਰਟਸ ਨੂੰ ਪ੍ਰਮੋਟ ਕਰਦੇ ਹੋਏ ਨਜ਼ਰ ਵੀ ਆ ਰਹੇ ਨੇ। ਤਾਂ Punjab ਦੀ ਰਹਿਣ ਵਾਲੀ ਹਰਪ੍ਰੀਤ ਜਿਹੜੀ ਕਿ ਬਹੁਤ ਸਾਰੇ ਅਵਾਰਡ ਤੇ ਮੈਡਲ ਵੀ ਜਿੱਤੇ ਨੇ, ਤਾਂ MMA ਦੇ ਵਿੱਚ ਜਿਹੜੀਆਂ ਮੱਲਾਂ ਵੀ ਮਾਰ ਰਹੀ ਹੈ। ਤਾਂ ਹਰਪ੍ਰੀਤ ਜੀ ਸਾਡੇ ਨਾਲ ਨੇ। ਹਰਪ੍ਰੀਤ ਜੀ, On Air ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ।
Thank you.
Harpreet ji, ਪਹਿਲਾਂ ਤਾਂ ਆਪਣੇ ਬਾਰੇ ਦੱਸੋ, ਤਾਂ ਕਿਹੜਾ ਪਿੰਡ ਹੈ ਤੁਹਾਡਾ ਤਾਂ ਉਹਦੇ ਬਾਰੇ ਚਾਨਣਾ ਪਾਓ।
ਮੇਰਾ ਪਿੰਡ ਸੰਗਣਾ ਹੈ ਜੀ, ਝਬਾਲ ਰੋਡ ਤੇ ਅੰਮ੍ਰਿਤਸਰ ਦੇ ਕੋਲ ਆ ਜੀ।
ਹਰਪ੍ਰੀਤ, ਮੈਨੂੰ ਇਹ ਦੱਸੋ, MMA ਬਾਰੇ ਅਸੀਂ ਜ਼ਿਆਦਾਤਰ ਨਹੀਂ ਜਾਣਦੇ। MMA sports ਦਾ ਨਾਮ ਸੁਣਨ ਦੇ ਵਿੱਚ ਜ਼ਰੂਰ ਆਉਂਦਾ ਹੈ, ਪਰ ਹੈ ਕੀ ਹੈ, ਕਿਸ ਤਰ੍ਹਾਂ ਦਾ ਸਪੋਰਟਸ ਹੁੰਦਾ ਹੈ, ਇਹਦੇ ਬਾਰੇ ਦੱਸੋ।
MMA sports ਮਤਲਬ ਕਈ ਸਾਰੀਆਂ ਗੇਮਾਂ ਨੂੰ ਰਲਾ ਕੇ ਬਣਿਆ ਹੋਇਆ ਹੈ, ਕਿਉਂਕਿ ਆਪਾਂ ਇਹ ਜ਼ਿਆਦਾਤਰ ਬਾਹਰ ਹੀ ਖੇਲਿਆ ਜਾਂਦਾ ਵਾ, ਇੱਧਰ ਪ੍ਰਮੋਟ ਹੀ ਨਹੀਂ ਹੋ ਪਾਇਆ ਇੰਨਾ, ਕਿਉਂਕਿ ਇਹਦੇ ਵਾਸਤੇ ਸਪਾਂਸਰਸ਼ਿਪ ਦੀ ਨੀਡ ਹੁੰਦੀ ਆ ਤੇ Punjab ਦੇ ਵਿੱਚ ਤੇ ਵੈਸੇ ਹੀ ਨਹੀਂ ਇੰਨਾ ਪ੍ਰਮੋਟ ਕੀਤਾ ਜਾਂਦਾ ਇਹਨਾਂ ਚੀਜ਼ਾਂ ਨੂੰ, ਤੇ ਇਹ ਕਈਆਂ ਸਾਰੀਆਂ ਗੇਮਾਂ ਤੋਂ ਰਲਾ ਕੇ ਬਣਿਆ ਹੋਇਆ ਹੈ।
ਜੀ।
ਹਾਂਜੀ।
ਤਾਂ ਕਿਵੇਂ ਖੇਲੀ ਜਾਂਦੀ ਹੈ ਇਹ ਕੀ, ਇਸ ਦੇ ਬਾਰੇ ਜ਼ਰੂਰ ਦੱਸਿਓ।
ਇਸ ਗੇਮ ਦੇ ਵਿੱਚ ਆਪਾਂ ਜ਼ਰੂਰੀ ਨਹੀਂ ਕਿ ਆਪਾਂ ਇਹਦੇ ਵਿੱਚ ਸਪੀਡ ਨਹੀਂ ਚਾਹੀਦੀ, ਤੁਹਾਨੂੰ ਸਪੀਡ ਵੀ ਚਾਹੀਦੀ ਹੈ ਇਹਦੇ ਵਿੱਚ, ਤੁਹਾਨੂੰ ਯੋਗਾ ਕਹਿ ਲਈਏ, ਫਲੈਕਸੀਬਿਲਟੀ ਵੀ ਹੋਣਾ ਜ਼ਰੂਰੀ ਆ, ਮਤਲਬ ਤੁਹਾਨੂੰ ਹਰ ਇੱਕ ਪਾਸਿਓਂ ਪਰਫੈਕਟ ਹੋਣਾ ਜ਼ਰੂਰੀ ਆ। ਜਿੱਦਾਂ ਆਪਾਂ ਕਹਿ ਲਈਏ ਵੀ ਪੰਜੇ ਉਂਗਲਾਂ ਬਰਾਬਰ ਦੀਆਂ ਹੁੰਦੀਆਂ ਨਾ, ਕਹਿੰਦੇ ਵੀ ਇੱਕੋ ਸਾਰੀਆਂ ਗੇਮਾਂ ਮਿਲਾ ਕੇ ਹੁੰਦੀ ਆ, ਤੇ ਆਪਾਂ ਨੂੰ ਹਰ ਪਾਸਿਓਂ ਤਗੜਾ ਰਹਿਣਾ ਪੈਣਾ ਵਾ। ਇਹਦੇ ਵਿੱਚ ਪਤਾ ਨਹੀਂ ਕਿਹੜੇ ਵੇਲੇ ਕਿੱਕ ਆ ਜਾਣੀ ਆ, ਕਿਹੜੇ ਵੇਲੇ ਨਹੀਂ ਆ ਜਾਣੀ ਆ, ਤੇ ਇਸ ਕਰਕੇ ਤੁਹਾਨੂੰ ਹਰ ਬੰਨੇ ਐਕਟਿਵ ਰਹਿਣਾ ਪੈਣਾ, ਕਿਉਂਕਿ ਫਿਰ ਮਾਰ ਕੇ ਮਾਰਨਾ ਵੀ ਪੈਣਾ ਉਸ ਚੀਜ਼ ਨੂੰ, ਬਲੋਕ ਵੀ ਕਰਨਾ ਪੈਣਾ ਵਾ। ਇਹ ਕਰਕੇ ਇਹ ਇਸ ਚੀਜ਼ ਦੀ ਟ੍ਰੇਨਿੰਗ ਸਾਰੀ ਆ ਜਿਹੜੀ ਆ ਪੰਜਾਂ ਮਤਲਬ ਕਰਨੀ ਪੈਂਦੀ ਆ।
ਇਹ ਫਿਲਮ ਸੁਲਤਾਨ ਦੇ ਵਿੱਚ ਵੀ ਇਸ ਤਰ੍ਹਾਂ ਦਾ ਸਪੋਰਟਸ ਨੂੰ ਪ੍ਰਮੋਟ ਕੀਤਾ ਸੀ ਸਲਮਾਨ ਜੀ ਨੇ, ਇਹ ਉਹੀ ਫਿਲਮ ਵਾਲੀ ਸਪੋਰਟਸ ਹੈ?
ਹਾਂਜੀ, ਹੈ ਤੇ ਉਹੀ ਆ ਜੀ, ਬਟ ਉੱਥੇ ਥੋੜਾ ਫਿਲਮ ਆ ਤੇ ਆ ਰਿਐਲਿਟੀ 'ਚ ਆ ਜੀ।
MMA ਨਾਲ ਜੁੜਨ ਦਾ ਸਬੱਬ ਕਿਵੇਂ ਬਣਿਆ ਤੁਹਾਡਾ?
ਮੈਂ ਸਕੂਲ ਦੇ ਵਿੱਚ, ਗੌਰਮੈਂਟ ਸਕੂਲ ਦੇ ਵਿੱਚ ਬੱਚਿਆਂ ਨੂੰ ਸੈਲਫ ਡਿਫੈਂਸ ਵਾਸਤੇ ਕਰਾਟੇ ਸਿਖਾਏ ਜਾਂਦੇ ਨੇ ਤੇ ਸੈਲਫ ਡਿਫੈਂਸ ਵਾਸਤੇ ਕਰਾਟੇ ਸਿਖਾਏ ਜਾ ਰਹੇ ਸੀ। ਫਿਰ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਨਾ ਮੇਰੀਆਂ ਸੀਨੀਅਰ ਲਾ ਲਓ, ਸੀਨੀਅਰ ਸੀ, ਤੇ ਉਹ ਨਾ ਮੈਡਲ ਜਿੱਤ ਕੇ ਲੈ ਕੇ ਆਈਆਂ। ਫਿਰ ਮੈਨੂੰ ਵੀ ਲੱਗਾ ਵੀ ਯਾਰ ਮੈਂ ਸੈਲਫ ਡਿਫੈਂਸ ਕਾਹਦੀ ਕੋਲੋਂ ਕਰਾਂ, ਮੈਂ ਵੀ ਕਰਨ ਤੇ ਡਈ ਹਾਂ, ਮੈਂ ਇਹਨੂੰ ਪ੍ਰੋਫੈਸ਼ਨਲੀ ਬਣਾ ਲੈਂਦੀ ਹਾਂ। ਫਿਰ ਮੈਂ ਜਦੋਂ ਪਹਿਲੀ ਵਾਰੀ ਉਹਨਾਂ ਨੂੰ ਮੈਡਲ ਜਿੱਤ ਕੇ ਵੇਖਿਆ, ਮੈਨੂੰ ਵੀ ਲੱਗਾ ਵੀ ਯਾਰ ਮੈਂ ਵੀ ਮੈਡਲ ਜਿੱਤਣਾ ਵਾ, ਮੈਂ ਵੀ ਖੇਡਣਾ ਵਾ, ਤੇ ਮੈਂ ਇਹਨੂੰ ਪ੍ਰੋਫੈਸ਼ਨਲ ਬਣਾ ਲਿਆ। ਤੇ ਮੇਰੇ ਨਾਲ ਮੇਰੇ ਬ੍ਰਦਰ ਨੇ ਵੀ ਗੇਮ ਸਟਾਰਟ ਕਰਤੀ। ਅਸੀਂ ਦੋਵਾਂ ਜਣਿਆਂ ਨੇ ਕਰਾਟੇ ਵਿੱਚ ਸਕੂਲ ਵਿੱਚ 5 ਵਾਰੀ ਨੈਸ਼ਨਲ ਚੈਂਪੀਅਨ ਹੋਣੇ ਆ। ਫਿਰ ਅਸੀਂ ਪਲੱਸ 2 ਤੋਂ ਬਾਅਦ ਕਾਲਜ ਵਿੱਚ ਆਏ ਦੇ, ਫਿਰ ਅਸੀਂ ਯੂਨੀਵਰਸਿਟੀ ਗੇਮਾਂ ਵਿੱਚ ਵੀ 2 ਵਾਰ ਮੈਡਲਿਸਟ ਸੀ। ਪਰ ਨਾ ਪੈਸੇ ਜੇ ਜਾਂ ਕਹਿ ਲਓ ਵੀ ਵਧੀਆ ਸਪੋਰਟ ਨਹੀਂ ਹੈਗੀ। ਫਿਰ ਜਦੋਂ ਕਾਲਜ ਜਾਣਾ, ਹਰ ਚੀਜ਼ ਪੈਸੇ ਨਾਲ ਹੁੰਦੀ ਆ, ਫਿਰ ਆਉਣਾ ਜਾਣਾ ਪੈਸੇ। ਫਿਰ ਮੈਂ ਇੱਕ ਦਿਨ ਕੋਚ ਸਾਹਿਬ ਨੂੰ ਕਿਹਾ ਵੀ ਕੋਚ ਸਾਹਿਬ, ਤੁਹਾਨੂੰ ਤੇ ਪੈਸੇ ਵੀ ਮਿਲਦੇ ਆ ਤੇ ਤੁਹਾਡੀਆਂ ਫਾਈਟਾਂ ਜਿਹੜੀਆਂ ਵਾ ਉਹ YouTube 'ਤੇ ਵੀ ਨਿਕਲ ਆਉਂਦੀਆਂ, ਪਰ ਸਾਡੀਆਂ ਕਿਉਂ ਨਹੀਂ ਨਿਕਲਦੀਆਂ? ਤੇ ਸਰ ਨੇ ਕਿਹਾ ਵੀ ਉਹ MMA ਆ, ਉਹ ਕਰਾਟੇ ਨਹੀਂ ਆ। ਫਿਰ ਮੈਨੂੰ ਇਹ ਚੀਜ਼ ਲੱਗਾ ਯਾਰ ਵੀ ਚਲੋ ਪੈਸੇ ਤੇ ਛੱਡੋ, ਬਟ ਨਾਮ ਤੇ ਹੈਗਾ ਨਾ, ਆਪਾਂ ਕਿਸੇ ਨੂੰ ਦੱਸ ਸਕਦੇ ਨਾ ਵੀ ਮੈਂ ਖੇਡਦਾ ਪਿਆ ਵਾਂ, ਤੁਸੀਂ YouTube 'ਤੇ ਜਾਂ Google 'ਤੇ ਜਾ ਕੇ ਸਰਚ ਕਰ ਲਓ। ਤੇ ਮੈਨੂੰ ਇਹ ਚੀਜ਼ ਬੜੀ ਵਧੀਆ ਲੱਗੀ। ਇਸ ਕਰਕੇ ਮੈਂ ਵੀ ਕੋਚ ਸਾਹਿਬ ਨਹੀਂ, ਮੈਂ ਨਹੀਂ ਹੁਣ ਕਰਾਟੇ ਕਰਨੇ, ਮੈਂ ਨਾ MMA ਕਰਨੇ ਆ, ਜਿਹਦੇ ਵਿੱਚ ਨਾਮ ਵੀ ਹੈਗਾ ਵਾ ਤੇ ਨਾਲੇ ਬਹੁਤ ਸਾਰੇ ਵੱਡੇ ਸੈਲੀਬ੍ਰਿਟੀ ਆ ਜਿਵੇਂ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ ਵਾ ਤੇ ਨਾਲੇ ਪੈਸੇ ਵੀ ਹੈਗੇ ਇਹਦੇ ਵਿੱਚ ਤੇ ਨਾਲੇ ਇੱਕ ਨਾਮ ਬਣਦਾ ਵਾ, ਮੈਂ MMA ਕਰਨੀ ਆ। ਫਿਰ ਕੋਚ ਸਾਹਿਬ ਨੇ ਮੈਨੂੰ MMA ਬਾਰੇ ਦੀ ਟ੍ਰੇਨਿੰਗ ਦੇਣੀ ਸ਼ੁਰੂ ਕਰਤੀ।
ਹਰਪ੍ਰੀਤ ਜੀ, ਆਪਣੇ ਪਰਿਵਾਰ ਬਾਰੇ ਜ਼ਰੂਰ ਜਾਣਨਾ ਪਾਇਓ। ਤੁਹਾਡੇ ਪਿਤਾ ਜੀ ਵੀ, ਪਿਤਾ ਜੀ ਬਾਰੇ ਜਾਣਨਾ ਚਾਹੁੰਦੇ ਆ, EMPLOYEES ਨੇ ਜਾਂ ਪ੍ਰਾਈਵੇਟ ਜੌਬ ਤੇ?
ਇਹ ਮੇਰੇ ਫਾਦਰ ਸਾਹਿਬ ਨਾ ਇੱਕ ਮਜ਼ਦੂਰੀ ਕਰਦੇ ਨੇ। ਮੇਰੇ ਫਾਦਰ ਸਾਹਿਬ ਮਜ਼ਦੂਰ ਨੇ। ਹਾਂਜੀ।
ਮਜ਼ਦੂਰ ਦੇ ਧੀ ਹੈ ਤੁਸੀਂ, ਹੈਂ?
ਹਾਂਜੀ।
ਤਾਂ ਕਿਹੜੇ ਹਾਲਾਤਾਂ ਦੇ ਵਿੱਚ ਪਿਤਾ ਜੀ ਨੇ ਪੜ੍ਹਾਇਆ ਸੀ ਤੁਹਾਨੂੰ ਅਤੇ ਕਿਹੜੇ ਸੁਪਨੇ ਸਜਾਏ ਸੀ, ਬਣਾਉਣਾ ਕੀ ਚਾਹੁੰਦੇ ਸੀ ਪਿਤਾ ਜੀ ਤੁਹਾਨੂੰ?
ਮੈਨੂੰ ਪਲੱਸ 2 ਤੋਂ ਬਾਅਦ ਮਤਲਬ ਉਹ ਤੇ ਆਪ ਇੰਨੇ ਪੜ੍ਹੇ ਲਿਖੇ ਹੈ ਨਹੀਂ ਸੀ ਤੇ ਉਹਨਾਂ ਨੇ ਇਹੀ ਸੋਚਿਆ ਵੀ ਪਲੱਸ 2 ਕਰਕੇ ਤੇ ਜੀ ਨਾ Punjab ਪੁਲਿਸ 'ਚ ਭਰਤੀ ਹੋ ਜਾਓ, ਪਰ ਕਿੱਦਾਂ ਹੋਣਾ, ਕਿਵੇਂ ਹੋਣਾ, ਕਿਉਂਕਿ ਉਹ ਖੁਦ ਤੇ ਪੜ੍ਹਿਆ ਹੈ ਨਹੀਂ, ਉਹਨਾਂ ਨੂੰ ਵੀ ਨਹੀਂ ਪਤਾ ਵੀ ਕਿਵੇਂ ਹੋਣਾ ਕਿੱਦਾਂ ਨਹੀਂ। ਬਸ ਉਹ ਕਹਿੰਦੇ ਹੁੰਦੇ ਵੀ ਅਸੀਂ ਨੌਕਰੀ ਨਹੀਂ ਨਾ ਲਿੱਤੀ ਤੇ ਤੁਸੀਂ ਨੌਕਰੀ ਲੈ ਲਓ ਪੜ੍ਹ ਕੇ, ਪਰ ਖੁਦ ਉਹਨਾਂ ਨੂੰ ਨਹੀਂ ਪਤਾ ਵੀ ਕਿਵੇਂ ਕਰਨਾ, ਕਿੱਦਾਂ ਕਰਨਾ। ਫਿਰ ਇਸ ਤੋਂ ਬਾਅਦ ਜਦੋਂ ਮੈਂ ਗੇਮ ਸਟਾਰਟ ਕੀਤੀ, ਫਿਰ ਜਦੋਂ ਮੈਂ ਪਹਿਲੀ ਵਾਰੀ ਜਿੱਤ ਕੇ ਆਈ ਨਾ, ਮੇਰੇ ਫਾਦਰ ਸਾਹਿਬ ਦੀ ਮਤਲਬ ਬਹੁਤ ਖੁਸ਼ ਸੀ ਉਹ ਵੀ ਇਹ ਹਰਪ੍ਰੀਤ ਮੈਡਲ ਜਿੱਤ ਕੇ ਆਈ, ਅਸੀਂ ਤੇ ਕਦੀ ਸੋਚਿਆ ਵੀ ਨਹੀਂ ਤੇ ਬਾਹਰ ਗਈ ਆ। ਸੋ ਮਤਲਬ ਸਾਡੇ ਪਿੰਡਾਂ 'ਚੋਂ ਕਿਸੇ ਨੇ ਬਾਹਰ ਕੋਈ ਹੁਣ ਹੁਣ ਜਾਣੇ ਸਟਾਰਟ ਹੋਏ, ਪਹਿਲਾਂ ਤਾਂ ਕੋਈ ਬਾਹਰ ਜਾਂਦਾ ਵੀ ਨਹੀਂ। ਮੇਰੇ ਹਿਸਾਬ ਨਾਲ 2018-19 ਦੇ ਵਿੱਚ ਕੋਈ ਦਿੱਲੀ ਤੱਕ, ਕੋਈ ਬੰਬੇ ਤੱਕ ਵੀ ਨਹੀਂ ਗਿਆ ਹੋਊਗਾ। ਤੇ ਮੈਂ 2021 ਦੇ ਵਿੱਚ ਏਸ਼ੀਆ ਖੇਲ ਕੇ ਆਈ ਸੀ।
ਤਾਂ ਹਰਪ੍ਰੀਤ, ਜ਼ਿਆਦਾਤਰ ਜਿਹੜੀ ਇਹ ਫਾਈਟ ਹੈ ਤੁਹਾਡੀ, ਸਟਰੀਟ ਫਾਈਟ ਵੀ ਇਹਨੂੰ ਬੋਲਿਆ ਜਾਂਦਾ ਮੇਰੇ ਖਿਆਲ ਨਾਲ, ਹਨਾ? ਤਾਂ ਇਹਦੇ ਵਿੱਚ ਮੂੰਹ ਦੇ ਵੱਜਣ ਦਾ ਵੀ ਡਰ ਰਹਿੰਦਾ, ਹੱਡੀਆਂ ਟੁੱਟਣ ਦਾ ਵੀ ਡਰ ਰਹਿੰਦਾ ਹੈ। ਤੇ ਪਰਿਵਾਰ ਦੇ ਮੈਂਬਰਾਂ ਨੇ ਜਾਂ ਰਿਸ਼ਤੇਦਾਰਾਂ ਨੇ ਬੋਲਿਆ ਨਹੀਂ ਕਿ ਧੀਏ ਤੈਨੂੰ ਵਿਆਹੁਣਾ ਵੀ ਹੈ, ਕੱਲ੍ਹ ਨੂੰ ਇਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ, ਮੂੰਹ ਦੇ ਜਾਂ ਹੱਡੀਆਂ ਟੁੱਟ ਜਾਣਗੀਆਂ, ਤਾਂ ਬੋਲਿਆ ਨਹੀਂ ਤੁਹਾਨੂੰ ਇਸ ਬਾਰੇ?
ਸਟਾਰਟਿੰਗ 'ਚ ਤੇ ਬੋਲਦੇ ਸੀ ਹਰਪ੍ਰੀਤ ਨਹੀਂ ਵੱਜਣਗੀਆਂ ਤੇਰੇ ਤੇ ਤੈਨੂੰ ਲੱਗੂਗੀ ਤੇ ਹਨਾ ਵੀ ਮੰਮੀਆਂ ਦਾ ਸਭ ਤੋਂ ਜ਼ਿਆਦਾ ਤੇ ਮੰਮੀ ਦਾ ਦਿਲ ਥੋੜਾ ਕਮਜ਼ੋਰ ਹੁੰਦਾ ਵੀ ਮੰਮੀ ਮੇਰੀ ਜਲਦੀ ਰੋ ਪੈਂਦੀ ਆ। ਤੇ ਉਹ ਮੇਰੀ ਫਾਈਟ ਜਦੋਂ ਲਾਈਵ ਚੱਲਦੀ ਹੋਵੇ ਨਾ, ਮੇਰੀ ਫਾਈਟ ਲਾਈਵ ਚੱਲਦੀ ਪਈ ਇੱਕ ਵਾਰੀ 2019 ਦੇ ਵਿੱਚ ਮੈਂ ਇੰਟਰਨੈਸ਼ਨਲ ਕੰਪੀਟੀਸ਼ਨ ਹੀ ਖੇਲਣ ਗਈ ਤੇ ਉਹ ਲਾਈਵ ਚੱਲਦਾ ਪਿਆ ਸੀ ਤੇ ਉਹਦੇ ਵਿੱਚ ਮੇਰੇ ਪੰਚ ਲੱਗਾ ਸੀ ਇੱਥੇ ਅੱਖ ਤੇ, ਤੇ ਮੇਰੀ ਅੱਖ ਕਾਫੀ ਜ਼ਿਆਦਾ ਸੁੱਜ ਗਈ ਸੀ। ਤੇ ਮੇਰੀ ਮੰਮੀ ਮੇਰੀ ਫਾਈਟ ਨਹੀਂ ਵੇਖਦੀ ਤੇ ਨਾ ਹੀ ਉਹ ਕਦੀ ਲਾਈਵ ਨਹੀਂ ਵੇਖਦੀ। ਮੈਂ ਜਿੱਥੇ ਜਿੱਤਣ ਦੀ ਹੋਵਾਂ ਜਾਂ ਡਿਸੀਜਨ ਹੁੰਦਾ ਨਾ ਲਾਸਟ ਤੇ, ਮੇਰੀ ਮੰਮਾ ਨੇ ਉਹੀ ਵੇਖਣਾ ਲਾਸਟ ਤੇ ਡਿਸੀਜਨ ਹੀ। ਉਹ ਫਾਈਟ ਨਹੀਂ ਵੇਖ ਪਾਉਂਦੇ ਕੋਈ ਵੀ, ਮਤਲਬ ਵੇਖ ਨਹੀਂ ਸਕਦੇ। ਮਦਰ ਦਾ ਦਿਲ ਥੋੜਾ ਕਹਿ ਲਓ ਨਾ ਵੀ ਕਮਜ਼ੋਰ ਜਾਂ ਕਿੱਦਾਂ ਆਪਣੇ ਬੱਚੇ ਨੂੰ ਆਵਾਜ਼ ਮਾਰਦਾ ਜਾਂ ਕੁਛ ਵੇਖ ਨਹੀਂ ਸਕਦੇ। ਸਟਾਰਟਿੰਗ ਸਟਾਰਟਿੰਗ 'ਚ ਮੰਮੀ ਕਹਿੰਦੀ ਹੁੰਦੀ, ਹਾਏ ਜੇ ਤੇਰੇ ਵੱਜ ਜੂਗੀ ਤੇ ਚੰਗੀ ਨਹੀਂ ਲੱਗੂਗਾ, ਰੈਸਲਰਾਂ ਵਾਂਗ ਤੇਰੇ ਕੰਨ ਟੁੱਟ ਗਏ ਤੇ ਕੁੜੀਆਂ ਨਹੀਂ ਚੰਗੀਆਂ ਲੱਗਦੀਆਂ, ਵੀ ਬੁਰੀਆਂ ਲੱਗਦੀਆਂ ਇੱਦਾਂ। ਸਟਾਰਟਿੰਗ ਸਟਾਰਟਿੰਗ 'ਚ ਤਾਂ ਕਹਿੰਦੇ ਹੁੰਦੇ ਸੀ। ਹਾਂ, ਰਿਸ਼ਤੇਦਾਰ ਵੀ ਕਈ ਸਾਰੇ ਕਹਿੰਦੇ ਆ ਵੀ ਯਾਰ ਹੁਣ ਤੇ ਕੀ ਕਰਦੀ ਆ, ਜਦੋਂ ਮੈਂ ਦੱਸਾਂ ਨਾ ਵੀ ਮੈਂ ਗੇਮ ਹੀ ਕਰਦੀ ਨਹੀਂ, ਗੇਮ ਤੇ ਚੱਲ ਕਰਦੀ ਆ, ਇਹ ਤੋਂ ਇਲਾਵਾ ਕੀ ਕਰਨ ਦੀ ਆ? ਪੜ੍ਹਾਈ ਦੇ ਵਿੱਚ ਪੁੱਛਣਗੇ, ਮਤਲਬ ਉਹਨਾਂ ਨੂੰ ਗੇਮ ਜਿਹੜੀ ਲੱਗਦੀ ਨਾ, ਉਹਨਾਂ ਨੂੰ ਲੱਗਦਾ ਟਾਈਮ ਪਾਸ ਆ ਇਹ, ਟਾਈਮ ਪਾਸ ਕਰਦੀ ਆ, ਜਾਂ ਕਹਿ ਲਓ ਵੀ ਹੱਸਣ ਖੇਡਣ ਜਾਂਦੀ ਆ ਤੇ ਟਾਈਮ ਪਾਸ ਕਰਕੇ ਤੇ ਘਰੇ ਆ ਜਾਂਦੀ ਵਾਪਸ। ਪਰ ਮੈਂ ਜਦੋਂ ਖੇਡ ਕੇ ਆਈ ਨਾ, ਜਦੋਂ ਮੈਂ ਬਾਹਰੋਂ ਖੇਡ ਕੇ ਆਈ ਸੀ, ਉਦੋਂ ਸਾਰੇ ਜਾਣੇ ਕਹਿੰਦੇ ਹਾਂ ਯਾਰ ਚੱਲ ਵਧੀਆ ਹੋ ਗਿਆ ਤੂੰ ਖੇਡ ਕੇ ਆਈ ਆ।
ਤੇ ਜੀ,
ਕਈ ਤੇ ਬੜੇ ਜ਼ਿਆਦਾ ਹੈਰਾਨ ਵੀ ਵੀ ਇਹ ਖੇਡ ਕਿੱਦਾਂ ਆਈ ਬਾਹਰੋਂ, ਇੰਨੀ ਦੂਰ ਤੱਕ ਖੇਡ ਵੀ ਕਿੱਦਾਂ ਆਈ ਇਹ।
ਤੇ ਹੁਣ ਤਾਂ ਇਹ ਦੇਸ਼ ਦੇ ਵਿੱਚ ਹੀ ਖੇਲੇ ਹੋ ਜਾਂ ਵਿਦੇਸ਼ 'ਚ ਵੀ ਜਾਣ ਦਾ ਸਬੱਬ ਬਣਿਆ?
ਮੈਂ ਵਿਦੇਸ਼ ਦੇ ਵਿੱਚ ਵੀ ਖੇਡ ਗਈ ਹਾਂ, ਇੰਟਰਨੈਸ਼ਨਲ ਫਾਈਟਰ ਏਸ਼ੀਆ ਖੇਲ ਕੇ ਆਈ ਹਾਂ, ਗੋਲਡ ਮੈਡਲਿਸਟ ਕਜ਼ਾਕਿਸਤਾਨ।
ਕਿਹੜੇ ਕਿਹੜੇ ਫਿਰ? ਅੱਛਾ, ਤਾਂ ਜਦੋਂ ਪਹਿਲੀ ਵਾਰ ਜਿੱਤ ਕੇ ਆਏ ਸੀ ਤੁਸੀਂ, ਮੈਡਲ ਪਾਏ ਸੀ ਜਾਂ ਅਵਾਰਡ ਮਿਲੇ ਸੀ, ਸਨਮਾਨਿਤ ਕੀਤਾ ਸੀ, ਤਾਂ ਪਰਿਵਾਰ ਦੇ ਵਿੱਚ ਇਹੋ ਜਿਹਾ ਮਾਹੌਲ ਬਣਿਆ? ਕਿਉਂਕਿ ਪਿੰਡਾਂ ਵਾਲਿਆਂ ਨੂੰ ਸਕੂਲ 'ਚੋਂ ਮੈਡਲ ਮਿਲ ਜੇ ਨਾ ਤੇ ਪਰਿਵਾਰ ਜਿਹੜੇ ਆ ਅੱਡੀ ਭਾਉਣਾ ਨਹੀਂ ਲੱਗਦੀ ਜਾਂਦੇ ਨਾ, Punjabi ਦੇ ਵਿੱਚ ਨੱਚਦਾ ਫਿਰਦਾ ਪੂਰਾ Punjab, ਤਾਂ ਕੀ ਮਾਹੌਲ ਬਣਿਆ?
ਘਰਦੇ ਤਾਂ ਬਹੁਤ ਖੁਸ਼ ਆ ਮੇਰੇ, ਬਹੁਤ ਸਪੋਰਟ ਕਰਦੇ ਮੈਨੂੰ। ਸਟਾਰਟਿੰਗ ਸਟਾਰਟਿੰਗ 'ਚ ਤੇ ਮਤਲਬ ਕਹਿੰਦੇ ਸੀ ਵੀ ਹਰਪ੍ਰੀਤ ਬੜਾ ਔਖਾ ਹੋ ਜਾਣਾ ਵਾ, ਗੇਮ ਪੜ੍ਹਾਈ ਵੀ ਵੇਖਣੀ ਪੈਣੀ ਆ, ਕਿਉਂਕਿ ਅਸੀਂ ਤਿੰਨ ਭੈਣ ਭਰਾ ਵਾ, ਫਿਰ ਤਿੰਨਾਂ ਦਾ ਖਰਚਾ ਤੁਹਾਨੂੰ ਪਤਾ ਦਿਹਾੜੀ ਦੇ ਨਾਲ ਦਿਹਾੜੀਦਾਰ ਦੇ ਕੱਢਣਾ ਬੜਾ ਮੁਸ਼ਕਿਲ ਹੋ ਜਾਂਦਾ। ਤੇ ਹੁਣ ਸਪੋਰਟਸ ਦੇ ਵਿੱਚ ਇੱਕ ਡਾਈਟ ਵੀ ਪ੍ਰੈਫਰ ਕਰਨੀ ਪੈਂਦੀ ਆ, ਫਿਰ ਉਹ ਬੜਾ ਮੁਸ਼ਕਿਲ ਹੋ ਜਾਂਦਾ ਸੀ। ਫਿਰ ਪਹਿਲਾਂ ਪਹਿਲਾਂ ਤਾਂ ਕਹਿੰਦੇ ਸੀ ਬੜਾ ਔਖਾ ਹੋਊਗਾ, ਕਿੱਦਾਂ ਹੋਊਗਾ, ਕਿਵੇਂ ਹੋਊਗਾ, ਪਰ ਮੇਰੇ ਫਾਦਰ ਸਾਹਿਬ ਕਹਿੰਦੇ ਕੋਈ ਨਹੀਂ, ਹੋ ਹੀ ਜਾਊਗਾ ਜਿੱਦਾਂ ਵੀ ਆ। ਕਹਿੰਦੇ ਵੀ ਚੱਲ ਸ਼ੁਰੂ ਕਰ ਲਿਆ ਨਾ ਤੁਸੀਂ, ਕਰੇ ਕੀਤਾ ਤੇ ਕਰੇ ਰਹੋ, ਕੋਈ ਨਹੀਂ, ਵਾਹਿਗੁਰੂ ਨੇ ਜੋ ਵੀ ਕਰਨਾ ਸਭ ਵਧੀਆ ਕਰ ਦੇਣਾ ਉਹਨੇ। ਵੀ ਰਸਤਾ ਜੇ ਉਹਨੇ ਬੂਹਾ ਖੋਲਤਾ ਵਾ ਨਾ, ਤੇ ਜੇ ਉਹਨੇ ਰਸਤੇ ਪਾਤਾ ਵਾ ਤੇ ਉਹਨੇ ਮੰਜ਼ਿਲ ਤੱਕ ਵੀ ਲੈ ਹੀ ਜਾਣਾ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ।
ਤਾਂ ਪਿੰਡ ਦੇ ਸਰਪੰਚ ਨੇ ਜਾਂ MLA ਨੇ ਸਨਮਾਨਿਤ ਨਹੀਂ ਕੀਤਾ ਕਿ ਸਾਡੀ Punjab ਦੀ ਧੀ ਆ, ਪਿੰਡ ਦੀ ਧੀ ਆ, ਜਿੱਤ ਕੇ ਆਈ ਆ? ਕੋਈ ਸਨਮਾਨਿਤ ਜਾਂ ਹਾਰ ਪਾਏ ਹੋਣ ਜਾਂ ਤੁਹਾਡਾ ਮਾਨ ਸਨਮਾਨ ਹੋਇਆ ਪਿੰਡ ਵੱਲੋਂ?
ਨਹੀਂ, ਪਿੰਡ ਵਾਲਿਆਂ ਨੇ ਤੇ ਕਿਸੇ ਨੇ ਤੇ ਕੁਛ ਨਹੀਂ ਕੀਤਾ ਐਵੇਂ ਦਾ। ਕਿਸੇ ਨੂੰ ਲੱਗਦਾ ਹੀ ਨਹੀਂ ਆ ਵੀ ਐਡੀ ਦੂਰ ਤੱਕ ਮੈਂ ਖੇਡਿਆ। ਉਹਨਾਂ ਨੂੰ ਸਾਰਿਆਂ ਨੂੰ ਇਹੀ ਲੱਗਦਾ ਵੀ ਟਾਈਮ ਪਾਸ ਆ ਇਹ, ਵੀ ਚੱਲ ਚੱਲ ਜਾਂਦੀ ਸਵੇਰੇ ਸ਼ਾਮਾਂ ਨੂੰ ਵਾਪਸ ਆ ਜਾਂਦੀ ਆ। ਉਹਨਾਂ ਨੂੰ ਇਹ ਲੱਗਦਾ ਕੋਈ ਨਹੀਂ ਸ਼ਹਿਰ ਹੀ ਜਾਂਦੀ ਏ, ਮੈਂ ਐਡੀ ਦੂਰ ਤੱਕ ਖੇਡ ਆਈ, ਪਰ ਕਿਸੇ ਨੂੰ ਕੁਛ ਨਹੀਂ ਪਤਾ ਵੀ ਮੈਂ ਕਿੱਥੋਂ ਤੱਕ ਖੇਡ ਆਈ ਹਾਂ ਤੇ ਮੈਂ ਕੀ ਕੀਤਾ ਵਾ, ਕੀ ਮਤਲਬ ਆਪਣੇ ਦੇਸ਼ ਲਈ ਕੀ ਕੀਤਾ ਵਾ ਜਾਂ ਆਪਣੀ ਡਿਸਟ੍ਰਿਕਟ ਲਈ ਜਾਂ ਸਟੇਟ ਲਈ। ਕਿਸੇ ਨੂੰ ਕਿਸੇ ਨਾਲ ਮਤਲਬ ਨਹੀਂ, ਉਹਨਾਂ ਨੂੰ ਲੱਗਦਾ ਵੀ ਬਸ ਇਹ ਟਾਈਮ ਪਾਸ ਹੀ ਆ।
ਹਰਪ੍ਰੀਤ ਜੀ, ਤੁਸੀਂ ਦੱਸਿਆ ਕਿ ਇਸ ਵਿੱਚ ਨੇਮ ਵੀ ਹੈ ਤੇ ਫੇਮ ਵੀ ਹੈ, ਮਤਲਬ ਕਿ ਪੈਸਾ ਵੀ ਆ ਤਾਂ ਨਾਮ ਵੀ ਬਣ ਜਾਂਦਾ ਹੈ, ਪਰ ਇਹ ਪ੍ਰਮੋਟ ਕਿਉਂ ਨਹੀਂ ਹੋ ਪਾਈ ਅਜੇ ਤਾਈਂ? Punjab ਦੇ ਵਿੱਚ ਇੰਨਾ ਨਾਮ ਨਹੀਂ ਬਣਾ ਪਾਈ MMA। MMA ਬਾਰੇ ਜ਼ਿਆਦਾਤਰ ਅਸੀਂ ਸਾਰੇ ਨਹੀਂ ਜਾਣਦੇ। ਕਿਉਂ, ਕੀ ਵਜ੍ਹਾ ਮੰਨਦੇ ਹੋ, ਕਿਉਂ ਨਹੀਂ ਪ੍ਰਮੋਟ ਹੋ ਪਾ ਰਹੀ Punjab ਦੇ ਵਿੱਚ, ਇਸ ਦਾ ਨਾਮ ਕਿਉਂ ਨਹੀਂ ਬਣ ਪਾਇਆ ਅਜੇ ਤਾਈਂ?
ਇਹਦੇ ਸਰ ਬੜੇ ਸਾਰੇ ਕਾਰਨ ਨੇ, ਕਿਉਂਕਿ ਅਸੀਂ ਅੱਗੇ ਨਹੀਂ ਲੈ ਕੇ ਆਉਂਦੇ। ਆਪਾਂ ਜਾਂ ਸੋਸ਼ਲ ਮੀਡੀਆ ਵੱਲ ਵੇਖ ਲਈਏ ਜਾਂ ਕਿੱਦਾਂ ਵੀ। ਹੁਣ ਆਪਾਂ ਜਦੋਂ ਬਾਹਰ ਦੀਆਂ ਫਾਈਟਾਂ ਵੇਖਦੇ ਹਾਂ, ਜਦੋਂ ਇੰਸਟਾਗ੍ਰਾਮ 'ਤੇ ਰੀਲਸ ਆਉਂਦੀਆਂ ਜਾਂ ਕੁਛ ਹੁੰਦਾ ਵਾ, ਆਪਾਂ ਵੇਖਦੇ ਹਾਂ ਨਾ, ਅਤੇ ਆਪਾਂ ਚੰਗੀ ਵੀਡੀਓ ਹਮੇਸ਼ਾ ਆਪਾਂ ਨੂੰ ਪਹਿਲਾਂ ਸਕਿੱਪ ਕਰਦੇ ਹਾਂ। ਆਪਾਂ ਚੰਗੀ ਜਿਹੀ ਵੀਡੀਓ ਨੂੰ ਵੇਖਦੇ ਨਹੀਂ, ਯਾਰ ਇਹ ਕੀ ਕਰਨ ਡਿਆ, ਟਾਈਮ ਪਾਸ ਡਿਆ ਕਰਨ। ਬਹੁਤ ਸਾਰੀਆਂ ਕੁੜੀਆਂ ਤਾਂ ਵੇਖਦੀਆਂ ਨਹੀਂ, ਆਪਾਂ ਬਿਨਾਂ ਵੇਖੇ ਹੀ ਉਹਨੂੰ ਸਕਿੱਪ ਕਰ ਦਿੰਦੇ ਹਾਂ, ਅਤੇ ਇਸ ਕਰਕੇ ਪ੍ਰਮੋਟ ਨਹੀਂ ਹੋ ਪਾਈ ਇੰਨੀ ਜ਼ਿਆਦਾ। ਹਾਂਜੀ।
ਤਾਂ ਉਸਤਾਦ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਹਾਂ, ਕਿਉਂਕਿ ਉਸਤਾਦ ਤੋਂ ਬਿਨਾਂ ਇੰਨੀ ਵੱਡੀ ਮੰਜ਼ਿਲ ਤੇ ਨਹੀਂ ਪਹੁੰਚਿਆ ਜਾਂਦਾ। ਮਾਤਾ ਪਿਤਾ ਸਾਨੂੰ ਜਨਮ ਦਿੰਦੇ ਨੇ ਤਾਂ ਉਸਤਾਦ ਜਿਹੜਾ ਸਾਡਾ ਜੀਵਨ ਸਵਾਰ ਦਿੰਦੇ ਨੇ, ਤੇ ਤੁਹਾਡੇ ਉਸਤਾਦ ਬਾਰੇ ਜਾਣਨਾ ਚਾਹੁੰਦੇ।
ਉਹਨਾਂ ਨੇ ਮੈਨੂੰ ਕੁਛ ਸਮੇਂ 'ਤੇ ਬਹੁਤ ਜ਼ਿਆਦਾ ਸਪੋਰਟ ਕੀਤਾ। ਮੇਰੇ ਬ੍ਰਦਰ ਹੁੰਦਾ ਸੀ ਨਾ, ਕਈ ਵਾਰੀ ਮੇਰੇ ਨਾਲ ਲੜ ਪੈਂਦਾ ਹੁੰਦਾ ਵੀ ਜਾਂ ਮੈਂ ਟ੍ਰੇਨਿੰਗ 'ਤੇ ਨਹੀਂ ਤੈਨੂੰ ਖੜਨਾ ਜਾਂ ਮੈਂ ਤੈਨੂੰ ਨਾਲ ਨਹੀਂ ਲੈ ਕੇ ਜਾਣਾ, ਅਤੇ ਮੈਂ ਕੋਚ ਸਾਹਿਬ ਨੂੰ ਕਾਲ ਕਰਨੀ ਵੀ ਕੋਚ ਸਾਹਿਬ ਕਰਨ ਅੱਜ ਮੈਨੂੰ ਕਹਿੰਦਾ ਮੈਂ ਨਹੀਂ ਲੈ ਕੇ ਆਉਣਾ ਤੈਨੂੰ ਟ੍ਰੇਨਿੰਗ 'ਤੇ, ਜਾਂ ਤੂੰ ਮੇਰੇ ਨਾਲ ਜਾ, ਮੇਰਾ ਆਹ ਕੰਮ ਕਰੇਂਗੀ ਤਾਂ ਫਿਰ ਤੈਨੂੰ ਮੈਂ ਟ੍ਰੇਨਿੰਗ 'ਤੇ ਲੈ ਕੇ ਜਾਵਾਂਗਾ। ਅਤੇ ਕਈ ਕਈ ਵਾਰੀ ਤਾਂ ਲੜ ਹੀ ਪੈਂਦਾ ਹੁੰਦਾ ਸੀ ਮੇਰੇ ਨਾਲ, ਅਤੇ ਇਸ ਕਰਕੇ ਮੈਂ ਕੋਚ ਸਾਹਿਬ ਨੂੰ ਕਾਲ ਕਰਦੀ ਨਹੀਂ ਅਤੇ ਕੋਚ ਸਾਹਿਬ ਮੈਨੂੰ ਘਰੋਂ ਵੀ ਲੈਣ ਆ ਜਾਂਦੇ ਆ, ਛੱਡ ਕੇ ਵੀ ਆਉਂਦੇ ਹੁੰਦੇ ਆ।
ਤੁਹਾਡੇ ਪਿੰਡ ਦੇ ਹੀ ਨੇ?
ਹਾਂਜੀ, ਮੇਰੇ ਪਿੰਡ ਦੇ ਨੇ, ਅਤੇ ਬੜੀਆਂ ਚੀਜ਼ਾਂ ਮੈਨੂੰ ਸਪੋਰਟ ਕਰਦੇ ਆ ਕਾਫੀ ਸਾਰੀਆਂ। ਮੈਨੂੰ ਪੜ੍ਹੀ ਵੀ ਮੈਂ ਉਹਨਾਂ ਦੇ ਸਿਰ 'ਤੇ ਹੀ ਆ, ਕਹਿ ਲਓ ਵੀ ਕੁਲਦੀਪ ਸਿੰਘ ਸੇਖੋਂ।
ਨਾਮ ਕੀ ਉਹਨਾਂ ਦਾ?
ਮਤਲਬ ਉਹਨਾਂ ਨੇ ਮੈਨੂੰ ਪੜ੍ਹਾਇਆ ਵੀ ਕਹਿ ਲਓ ਉਹਨਾਂ ਨੇ ਹੀ ਆ, ਘਰੋਂ ਲੈ ਕੇ ਆਉਣ ਵਾਲੇ ਵੀ ਉਹੀ ਆ ਮੈਨੂੰ, ਛੱਡ ਕੇ ਵੀ ਉਹਨਾਂ ਨੇ ਆਉਣਾ, ਲੈ ਕੇ ਵੀ ਉਹਨਾਂ ਨੇ, ਟ੍ਰੇਨਿੰਗ ਵੀ ਉਹਨਾਂ ਨੇ ਕਰਾਉਣਾ।
ਮਤਲਬ ਕਿ
ਸਭ ਤੋਂ ਵੱਡਾ ਉਹਨਾਂ ਦਾ ਹੀ ਰੋਲ ਆ ਮੇਰੀ ਜ਼ਿੰਦਗੀ 'ਚ। ਅਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਬਿਨਾਂ ਕਿਸੇ ਪੈਸੇ ਤੋਂ ਅਸੀਂ ਉਹਨਾਂ ਕੋਲ ਟ੍ਰੇਨਿੰਗ ਕੀਤੀ, ਬਿਨਾਂ ਕਿਸੇ ਫੀਸ ਤੋਂ। ਨਹੀਂ ਤਾਂ ਅੱਜ ਕੱਲ੍ਹ ਦੇ ਕੋਚ ਆਪਾਂ ਜਾਈਏ ਤਾਂ ਸਭ ਤੋਂ ਪਹਿਲਾਂ ਆਪਣੀ ਫੀਸ ਦੱਸਦੇ। ਕਿਸੇ ਵੀ ਅਕੈਡਮੀ 'ਚ ਜਾਈਏ ਜਾਂ ਆਪਾਂ ਕਿਤੇ ਵੀ ਟ੍ਰੇਨਿੰਗ ਲੈਣ ਜਾਈਏ, ਸਭ ਤੋਂ ਪਹਿਲਾਂ ਉਹ ਆਪਣੀ ਫੀਸ ਦੱਸਦੇ ਵੀ ਮੇਰੀ ਫੀਸ ਇੰਨੀ ਆ। ਸਾਡੇ ਕੋਲ ਫੀਸ ਲਿੱਤੀ ਨਹੀਂ ਆ, ਸਗੋਂ ਮੈਂ ਉਹਨਾਂ ਕੋਲ ਬੜੇ ਪੈਸੇ ਲਿੱਤੇ ਆ ਵੀ ਕੋਚ ਸਾਹਿਬ ਮੈਂ ਆਹ ਲੈਣਾ, ਮੈਨੂੰ ਆਹ ਦੇ ਦਿਓ, ਕੋਚ ਸਾਹਿਬ ਮੇਰਾ ਅੱਜ ਆਹ ਚੀਜ਼ ਖਤਮ ਹੋ ਗਈ, ਮੈਨੂੰ ਆਹ ਲਾ ਦਿਓ। ਵੀ ਉਹਨਾਂ ਨੇ ਮੈਨੂੰ ਬੜਾ ਸਪੋਰਟ ਕੀਤਾ।
ਤਾਂ ਸਾਡੀਆਂ ਦੁਆਵਾਂ ਤੇ ਅਸੀਸਾਂ ਤੁਹਾਡੇ ਨਾਲ ਨੇ। ਤੁਸੀਂ ਇੰਝ ਹੀ ਸਾਡੇ Punjab ਦਾ, ਸਾਡੇ ਜ਼ਿਲ੍ਹੇ ਦਾ, ਯਾਨੀ ਕਿ ਮਾਝੇ ਦਾ ਨਾਮ ਜਿਹੜਾ ਇੰਝ ਹੀ ਬਣਾਉਂਦੇ ਰਹੋ। ਤਾਂ ਇਹ ਹਰਪ੍ਰੀਤ ਹੈ ਜਿਹੜੀ ਕਿ ਮਾਝੇ ਦੀ ਰਹਿਣ ਵਾਲੀ ਹੈ, ਪਿੰਡਾਂ ਦੀ ਰਹਿਣ ਵਾਲੀ ਹੈ, ਪਰ ਪਿੰਡਾਂ 'ਚੋਂ ਉੱਠ ਕੇ MMA sports ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ। ਤਾਂ ਉਸਤਾਦ ਜੀ ਵੀ ਸਾਡੇ ਨਾਲ ਨੇ। ਉਸਤਾਦ ਤੋਂ ਬਿਨਾਂ ਜਿਹੜੇ ਨੇ ਸੁਪਨੇ ਅਧੂਰੇ ਰਹਿ ਜਾਂਦੇ ਨੇ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਮਾਂ-ਬਾਪ ਜਨਮ ਦਿੰਦੇ ਨੇ ਅਤੇ ਜਿਹੜੇ ਉਸਤਾਦ ਹੁੰਦੇ ਨੇ ਉਹ ਜੀਵਨ ਸਵਾਰ ਦਿੰਦੇ ਨੇ। ਤਾਂ ਹਰਪ੍ਰੀਤ ਦਾ ਜੀਵਨ ਸਵਾਰਨ ਦੇ ਵਿੱਚ ਉਹਨਾਂ ਦੇ ਉਸਤਾਦ ਜੀ ਦਾ ਬਹੁਤ ਵੱਡਾ ਰੋਲ ਹੈ ਤੇ ਉਹ ਵੀ ਸਾਡੇ ਨਾਲ ਮੌਜੂਦ ਨੇ। ਤਾਂ ਸਰ, ਪਹਿਲਾਂ ਤਾਂ ਵਧਾਈ ਦੇ ਪਾਤਰ ਵੀ ਹੋ ਤੁਸੀਂ ਕਿ ਸਾਡੀ ਪਿੰਡ ਦੀ ਧੀ ਹੈ, ਤਾਂ ਪਿੰਡਾਂ ਵਾਲਿਆਂ ਨੂੰ ਤੁਸੀਂ ਅੱਜ ਵਿਦੇਸ਼ਾਂ ਤਾਈਂ ਜਿਹੜੀਆਂ ਧੁੰਮਾਂ ਪਵਾਤੀਆਂ ਹੋਈਆਂ ਨੇ। ਬਹੁਤ ਸਾਰੇ ਮੈਡਲ ਜਿੱਤ ਲਏ ਨੇ ਸਾਡੀ ਧੀ ਨੇ ਤੇ ਬਹੁਤ ਸਾਰੇ ਸੈਲੀਬ੍ਰਿਟੀ ਨਾਲ ਵੀ ਮਿਲੀ ਹੋਈ ਹੈ। ਤਾਂ ਵਧਾਈ ਦੇ ਪਾਤਰ ਹੋ ਤੁਸੀਂ। ਤਾਂ ਕਿਵੇਂ ਸਫ਼ਰ ਸ਼ੁਰੂ ਹੋਇਆ ਹਰਪ੍ਰੀਤ ਦਾ, ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਮਿਲਾਪ ਹੋਇਆ?
ਹਰਪ੍ਰੀਤ ਇੱਕ ਪਹਿਲਾਂ ਤਾਂ ਇਹਨਾਂ ਨੇ ਕਰਾਟੇ ਗੇਮਸ, ਮੈਂ ਪਹਿਲਾਂ ਬੈਕਗਰਾਉਂਡ ਮੇਰੀ ਕਰਾਟੇ ਆ ਤੇ ਮੈਂ ਕਰਾਟੇ ਇਹਨਾਂ ਨੂੰ ਕਰਾਉਂਦਾ ਹੁੰਦਾ ਸੀ ਪਿੰਡ ਦੇ ਵਿੱਚ ਹੀ। ਪਿੰਡ ਤੋਂ ਵੀ ਕਰਾਟੇ ਕਰਾਵਾਂਗੇ ਤੇ ਇਹਨਾਂ ਨੂੰ ਮਤਲਬ ਮੇਰੀ ਥੋੜ੍ਹਾ ਜਿਹਾ ਉਸ ਟਾਈਮ 'ਤੇ ਮੇਰਾ MMA ਵੱਲ ਧਿਆਨ ਹੁੰਦਾ ਸੀ। ਪਹਿਲਾਂ ਮੈਂ ਕਰਾਟੇ ਦਾ ਚੈਂਪੀਅਨ ਹੁੰਦਾ ਸੀ, ਫਿਰ ਮੈਂ ਉਸ ਤੋਂ ਬਾਅਦ ਚੇਂਜ ਕਰਕੇ ਆਪਣੀ ਫੀਲਡ MMA ਚਲ ਗਿਆ। ਫਿਰ ਇਹ ਮੈਨੂੰ ਵੀ ਲੱਗਾ ਵੀ ਬੱਚਿਆਂ ਦਾ ਇੰਨਾ ਫਿਊਚਰ ਨਹੀਂ ਹੈਗਾ ਕਰਾਟਿਆਂ ਦੇ ਵਿੱਚ, ਵੀ ਮਤਲਬ ਅੱਜ ਕੱਲ੍ਹ ਦੇ ਬੱਚੇ ਜਿਹੜੇ ਇਹ ਘਰਾਂ ਦੇ ਵਿੱਚ ਉੱਠੇ ਆ, ਇਹ ਬੱਚੇ ਉੱਠੇ ਆ, ਪੈਸੇ ਚਾਹੀਦੇ ਆ ਹਰ ਕਿਸੇ ਦੇ ਘਰ ਦੇ ਵਿੱਚ, ਅਤੇ ਇਹ ਥੋੜ੍ਹਾ ਜਿਹਾ ਆਪਣੇ ਘਰ ਵੱਲ ਵੇਖਦੀ ਆ ਜ਼ਿਆਦਾ। ਇੱਕ ਮੇਰਾ ਸ਼ੁਰੂ ਤੋਂ ਸ਼ੌਂਕ ਸੀ ਵੀ ਮੈਂ ਆਪਣੇ ਪਿੰਡੋਂ ਕੋਈ ਏਸ਼ੀਆ ਪਲੇਅਰ ਕੱਢਾਂ, ਵੀ ਜਿਹੜਾ ਮੈਨੂੰ ਬਹੁਤ ਮਾਣ ਸੀ, ਮੈਂ ਆਪਣੇ ਪਿੰਡੋਂ ਆਪਣੇ ਬਹੁਤ ਬੱਚੇ ਕੱਢੇ ਆ, ਮਤਲਬ ਬਹੁਤ ਐਥਲੀਟ ਤਿਆਰ ਕੀਤੇ ਆ, ਵੀ ਜਿਨ੍ਹਾਂ ਦੀਆਂ ਮੇਰੇ ਹਿਸਾਬ ਨਾਲ ਮਾਤਾ 12-12 ਵਜੇ ਤੱਕ ਰੋਟੀਆਂ ਲਾਉਂਦੀ ਹੁੰਦੀ ਸੀ।
ਵੀ ਸਾਰੇ ਜਣੇ ਰੋਟੀ ਖਾ ਕੇ ਸੌਣਾ ਵਾ, ਅਤੇ ਸਾਰੇ ਕਈ ਵਾਰੀ 10, 20, 20 ਜਣੇ ਮੇਰੇ ਘਰੇ ਸੌਂਦੇ ਹੁੰਦੇ ਸੀ ਅਤੇ ਸਾਰਾ ਕੁਝ। ਅਤੇ ਉੱਥੋਂ ਇਹ ਮਤਲਬ ਕੁਝ ਬੱਚੇ ਜਿਹੜੇ ਵੇਖੋ ਖਰਬੂਜੇ ਦੇ ਕਈ ਹੁੰਦੇ ਆ, ਪਰ ਕਈ ਖਰਬੂਜੇ ਖਰਾਬ ਹੋ ਜਾਂਦੇ ਆ ਅਤੇ ਉਹ ਪਰਾਂ ਹੋ ਜਾਂਦੇ, ਇੱਕ ਦੋ ਚਾਰ ਖਰਬੂਜੇ ਵਿੱਚੋਂ ਬਚ ਕੇ ਕਈ ਕਈ ਸ਼ਹਿਰਾਂ ਦੇ ਵਿੱਚ ਆਉਂਦੇ ਆ, ਅਤੇ ਉਹਨਾਂ ਦੇ ਵਿੱਚ ਇਹ ਸਮਝ ਲਓ ਵੀ ਇਹਨਾਂ ਦੀ ਕਿਸਮਤ ਲੈ ਆਈ, ਮੈਂ ਅੱਗੇ ਵਧਿਆ ਅਤੇ ਫਿਰ ਇਹਨਾਂ ਨੂੰ ਵੀ ਅੱਗੇ ਵਧਾਇਆ। ਮੇਰਾ ਸੁਪਨਾ ਸੀ।
ਸਰ, ਹਰਪ੍ਰੀਤ ਜੀ ਬੋਲ ਰਹੇ ਸੀ ਕਿ ਉਹਨਾਂ ਦਾ ਜਿਹੜੇ ਪਿਤਾ ਜੀ ਨੇ ਮਜ਼ਦੂਰ ਨੇ, ਤੇ ਮਜ਼ਦੂਰ ਦੀ ਧੀ ਨੂੰ ਇੰਨੇ ਵੱਡੇ ਮੰਜ਼ਿਲ ਤੇ ਪਹੁੰਚਾ ਦਿੱਤਾ ਤੁਸੀਂ, ਤਾਂ ਕੀ ਹਾਲਾਤ ਨੇ ਪਿੰਡ ਦੇ, ਤੁਸੀਂ ਰਹਿਣ ਵਾਲੇ ਹੋ, ਕੀ ਸੱਚਾਈ ਹੈ ਇਹਨਾਂ ਦੇ ਪਰਿਵਾਰ ਦੀ?
ਭਾਜੀ ਹਾਂ, ਇਹ ਤਾਂ ਗੱਲ ਸਹੀ ਹੈ ਜੀ। ਹੁਣ ਸਵੇਰੇ ਤੜਕੇ ਉੱਠਦੀ ਹੈ, ਇਹ ਵੀ ਮੈਨੂੰ ਦੱਸ ਦਿੰਦੀ ਹੈ ਵੀ ਫਾਦਰ ਸਾਹਿਬ ਅੱਜ ਤੜਕੇ ਉੱਠੇ ਸੀ, ਪੱਠੇ ਵੱਢਣ ਗਏ ਆ ਕਿਸੇ ਦੇ ਜਾਂ ਇੱਦਾਂ ਵਾ। ਅਤੇ ਮੈਂ ਇਹਨਾਂ ਨੂੰ ਇੱਕੋ ਗੱਲ ਸਮਝਾਉਂਦਾ ਹੁੰਦਾ ਵੀ ਜੇ ਉਹ ਪੱਠੇ ਵੱਢਣ, ਉਹਨਾਂ ਨੂੰ ਪੱਠੇ ਵੱਢਣ ਜੋਗੇ ਨਾ ਰਹਿਣ ਦਿਓ। ਤੁਸੀਂ ਵੇਖੋ, ਸਾਰੇ ਕਹਿੰਦੇ ਆ ਮਰੋ ਗਰੀਬ, ਸੌਰੀ, ਜੰਮੋ ਗਰੀਬ ਮਰਿਓ ਗਰੀਬ ਨਾ।
ਜੰਮੂ।
ਇੰਨਾ ਕੁ ਤੁਹਾਨੂੰ ਖੁਦ ਨੂੰ ਜਦੋਂ ਤੁਸੀਂ ਮੰਡੀਆਂ ਜਾਓ ਤਾਂ ਤੁਸੀਂ ਇੰਨਾ ਖੁਦ ਕਰੋ ਵੀ ਯਾਰ ਨਹੀਂ, ਸਾਡੇ ਮਾਂ ਪਿਓ ਨੇ ਸਾਨੂੰ ਇੰਨਾ ਦਿੱਤਾ ਸੀ ਤੇ ਅਸੀਂ ਆਪਣੇ ਮਾਂ ਪਿਓ ਨੂੰ ਇੰਨਾ ਦਿੱਤਾ ਉਹਨਾਂ ਦੇ ਮਰਨ ਤੋਂ ਪਹਿਲਾਂ ਪਹਿਲਾਂ। ਹੁਣ ਇਹ ਕੁੜੀ ਨੇ ਕਾਫੀ ਕੁਝ ਚੇਂਜ ਕੀਤਾ ਵਾ। ਇਹ ਕੁੜੀ ਦੇ ਘਰ ਵਾਸ਼ਰੂਮ ਨਹੀਂ ਹੈਗੇ, ਇਹਨੇ ਕੁੜੀ ਨੇ ਏਸ਼ੀਆ ਦੇ ਵਿੱਚੋਂ ਫਾਈਟਾਂ ਜਿੱਤੀਆਂ, ਮੁੜ ਕੇ ਆ ਕੇ ਵਾਸ਼ਰੂਮ ਬਣਾਏ ਕਿਸੇ ਦੇ। ਇੱਕ ਰੋ ਵੀ ਪੈਂਦੀ, ਕੋਈ ਵੀ ਚੀਜ਼ ਨੂੰ ਲੈ ਦਿਓ ਛੇਤੀ ਕੀਤਾ ਇਹਨੇ ਰੋ ਪੈਣਾ, ਕੋਚ ਸਾਹਿਬ ਤੁਸੀਂ ਇੰਨਾ ਕਰਦੇ, ਤੁਸੀਂ ਇੰਨਾ ਕਰਦੇ। ਪਰ ਮੈਂ ਕਹਿੰਦਾ ਪੁੱਤ ਤੁਹਾਡੀ ਇਹ ਮਿਹਨਤ ਆ, ਮੈਂ ਤੁਹਾਨੂੰ ਗੇਮ ਤੋਂ, ਮੈਂ ਤੁਹਾਡੇ ਤੋਂ ਬਹੁਤ ਕੁਝ ਲੈਣਾ ਚਾਹੁੰਦਾ ਵਾਂ, ਸਿੱਖਣਾ ਚਾਹੁੰਦਾ ਵਾਂ, ਕਿਉਂਕਿ ਵੇਖੋ ਮੈਂ ਜਦੋਂ ਐਥਲੀਟ ਕੱਢੂੰਗਾ ਨਾ, ਇੱਕ ਵਧੀਆ ਐਥਲੀਟ ਕੱਢੂੰਗਾ, ਮੇਰਾ ਇੱਕ ਨਾਂ ਹੋਊਗਾ, ਇੱਕ ਮੇਰੇ ਪਿੰਡ ਦਾ ਨਾਂ ਹੋਊਗਾ। ਮੇਰੀ ਸੋਚ ਸ਼ੁਰੂ ਤੋਂ ਇਹੀ ਰਹੀ ਹੈ ਵੀ ਮੇਰੇ ਪਿੰਡ ਦਾ ਨਾਂ ਹੋਵੇ, ਮੇਰੇ ਚੰਗੇ ਐਥਲੀਟ ਨਿਕਲਣ, ਜਿਹੜੇ ਬੱਚੇ ਆਉਣ ਵਾਲੇ ਆ, ਜਿਹੜੇ ਬੱਚੇ ਮਤਲਬ ਇਹਨਾਂ ਵੱਲ ਵੇਖ ਕੇ ਹੁਣ ਇਹ ਨਿਕਲੀ, ਇਹਦੇ ਵੱਲ ਵੇਖ ਕੇ ਕਈ ਕੁੜੀਆਂ ਨਿਕਲਣਗੀਆਂ, ਵੀ ਲਾਗੇ ਬੰਨੇ ਗੱਲਾਂ ਹੁੰਦੀਆਂ ਵੀ ਹਰਪ੍ਰੀਤ ਦੀਦੀ ਜੇ ਨਿਕਲ ਸਕਦੇ ਅਸੀਂ ਕਿਉਂ ਨਹੀਂ ਨਿਕਲ ਸਕਦੇ। ਅਤੇ ਮੇਰੀ ਇਹ ਸ਼ੁਰੂ ਤੋਂ ਸੋਚ ਸੀ ਵੀ ਆਪਣੇ ਪਿੰਡ ਦੇ ਬੱਚਿਆਂ ਨੂੰ ਗਾਈਡ ਕੀਤਾ ਜਾਵੇ ਵੀ ਅੱਗੇ ਨਿਕਲੋ ਅਤੇ ਬਹੁਤ ਕੁਝ ਮਤਲਬ ਹਾਲੇ ਹੁਣ ਜਿੱਦਾਂ ਦਾ ਸੁਪਨਾ UFC ਜਾਣ ਦਾ, ਇਹਦਾ ਸੁਪਨਾ ਪੂਰਾ ਹੋਣ ਵਾਲਾ, ਛੇਤੀ ਹੋ ਜਾਣਾ ਵਾ, ਕਿਉਂਕਿ ਹੁਣ ਇਹ UFC ਖੇਲ ਕੇ ਆਈ, ਹੁਣ ਇਹ ਸਾਰੀ ਨਿਗਾਹ ਦੇ ਵਿੱਚ ਆ। ਪਰ ਇਹ ਸਾਡੀ ਬਦਕਿਸਮਤੀ ਆ ਵੀ ਸਾਡੇ ਅੰਮ੍ਰਿਤਸਰ ਦੀ, ਸਾਡੇ ਪਿੰਡ ਸਾਂਗਣੇ ਦੀ ਨਿਗਾਹ 'ਚ ਨਹੀਂ ਹੈਗੀ ਕਿਸੇ ਦੀ।
ਤੇ ਬਾਈ ਜੀ, MMA ਜਿਹੜੀ ਹੈ, ਜਿਵੇਂ ਹਰਪ੍ਰੀਤ ਵੀ ਦੱਸ ਰਹੀ ਹੈ ਕਿ ਪੈਸਾ ਵੀ ਬਹੁਤ ਆ ਤੇ ਨਾਮ ਵੀ ਬਣ ਜਾਂਦਾ ਇਹਦੇ ਵਿੱਚ, ਪਰ ਇਹ ਪ੍ਰਮੋਟ ਕਿਉਂ ਨਹੀਂ ਹੋ ਪਾਈ? Punjab ਦੇ ਵਿੱਚ ਇਹਦੇ ਬਾਰੇ ਜ਼ਿਆਦਾਤਰ ਨਹੀਂ ਜਾਣਦੇ, ਨੌਜਵਾਨ ਜਿਹੜੇ ਮੁੰਡੇ ਨੇ ਉਹਨਾਂ ਨੂੰ ਵੀ ਨਹੀਂ ਪਤਾ ਹੋਣਾ ਕਿ MMA ਕਿਹੜੀ ਸਪੋਰਟਸ, ਕਿਸ ਤਰ੍ਹਾਂ ਦੀ ਗੇਮ ਹੈ। ਤਾਂ ਕਿਉਂ ਨਹੀਂ ਪ੍ਰਮੋਟ ਹੋ ਪਾ ਰਹੀ? ਕਿਉਂ ਨਹੀਂ ਇਸ ਤਰ੍ਹਾਂ ਦੇ, ਜੇ ਇੰਨਾ ਪੈਸਾ ਵੀ ਹੈ, ਜੇ ਨਾਮ ਵੀ ਬਣ ਜਾਂਦਾ ਤਾਂ ਪੈਸਾ ਵੀ ਬਣ ਜਾਂਦਾ, ਤਾਂ ਕਿਉਂ ਇਸ ਚੀਜ਼ ਨੂੰ ਅੱਜ ਵੀ ਪਿੰਡਾਂ ਦੇ ਵਿੱਚ ਨਹੀਂ ਪਤਾ ਜਾਂ ਸ਼ਹਿਰਾਂ ਦੇ ਵਿੱਚ ਨਹੀਂ ਪਤਾ?
ਭਾਜੀ ਹੁਣ ਮੈਂ ਹੀ ਆ ਜੀ, ਮੈਂ ਪਹਿਲਾਂ MMA ਤੋਂ, ਮੈਂ ਪਹਿਲਾਂ ਇੱਕ ਪੇਂਡੂ ਮਤਲਬ ਜੱਟ ਕਹਿ ਸਕਦੇ ਹੋ ਤੁਸੀਂ, ਉਹ ਪੱਠੇ ਵੱਢ ਕੇ ਚਾਰ ਡੰਗਰਾਂ ਨੂੰ ਪੱਠੇ ਪਾ ਕੇ ਖੁਸ਼ ਹੋਣ ਵਾਲਾ ਬੰਦਾ ਸੀ। ਫਿਰ ਉਸ ਤੋਂ ਬਾਅਦ ਮੈਂ MMA ਖੇਡਣੀ ਸ਼ੁਰੂ ਕੀਤੀ, ਮੈਂ ਆਪਣੀ ਫੀਲਡ ਚੇਂਜ ਕੀਤੀ। ਮੇਰੇ ਫਾਦਰ ਸਾਹਿਬ 'ਤੇ 3 FDਆਂ ਚੱਲਦੀਆਂ ਹੁੰਦੀਆਂ ਸੀ, ਮੈਂ ਸਾਰੀਆਂ FDਆਂ ਲਾਈਆਂ ਆਪਣੇ ਫਾਦਰ ਸਾਹਿਬ ਦੀਆਂ। ਹੁਣ ਮੇਰੇ ਫਾਦਰ ਸਾਹਿਬ ਨੇ, ਮੈਂ ਆਪਣੇ ਫਾਦਰ ਸਾਹਿਬ ਨੂੰ ਪਹਿਲਾਂ ਗੱਡੀ ਲੈ ਕੇ ਦਿੱਤੀ, ਹੁਣ ਮੇਰੇ ਪਿੰਡ ਚੱਲ ਜਾਓ ਮੇਰੀ ਕੋਠੀ ਬਣ ਰਹੀ ਆ, ਠੀਕ ਹੈ ਜੀ। ਮੈਂ ਆਪਣੀ ਇਹ ਗੇਮ ਤੋਂ ਹੀ ਸਾਰਾ ਕੁਝ ਲਿਆ ਵਾ ਵੀ ਮੈਨੂੰ ਪਤਾ ਵੀ ਇਹ ਗੇਮ 'ਚ ਕਿੰਨਾ ਪੈਸਾ ਵਾ। ਪਰ ਇਹ ਆ ਵੀ ਪਲੇਅਰ ਬੜੇ ਬਣਨ ਨੂੰ ਫਿਰਦੇ ਆ, ਪਰ ਇਸ ਗੇਮ ਦੇ ਵਿੱਚ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਪੈਸਾ ਕਿੱਥੋਂ ਸਹੀ ਮਿਲਣਾ ਵਾ। ਹੁਣ ਤੁਸੀਂ ਗੋਪੀ ਫਰੰਦੀਪੁਰੀਏ ਦੀ ਇੱਕ ਵਾਰੀ ਵੀਡੀਓ ਵੇਖੀ ਵੀ ਤੂੰ ਕੈਨੇਡਾ ਚੱਲ ਜਾਏਗਾ ਖੇਡਣ ਵਾਸਤੇ, ਪਰ ਤੈਨੂੰ ਪਤਾ ਵਾ ਕਿਸੇ ਨੇ 1.5 ਦੇਣਾ ਵਾ ਅਤੇ ਮੈਨੂੰ ਪਤਾ ਮੈਂ ਲੋਕਾਂ ਕੋਲ 2.5 ਤੇ 3 ਲੱਖ ਕਿੱਦਾਂ ਕਢਾਉਣਾ ਵਾ। ਗੇਮ ਉਹੀ ਆ, ਪਰ ਪੈਸਾ ਕਿੱਦਾਂ ਕਢਾਉਣਾ ਵਾ ਉਹ ਉਹਨੂੰ ਹੀ ਪਤਾ ਵਾ ਜਿਹੜਾ ਉਹ ਗੇਮ ਦੇ ਵਿੱਚ ਪਹਿਲਾਂ ਵੜਿਆ ਵਾ। ਹੁਣ ਮੈਨੂੰ ਪਤਾ ਵੀ ਇਹਦੇ ਵਿੱਚ ਰਾਹ ਕਿੱਦਾਂ ਵਾ, ਵੀ ਕਿੱਥੇ ਜਾਣਾ, ਕਿਹੜੀ ਐਸੋਸੀਏਸ਼ਨ ਖੇਡਣੀ ਆ, ਕਿਹੜੀ ਨਹੀਂ ਖਿਡਾਉਣੀ, ਤੇ ਇਹ ਹੈਗਾ ਵਾ। ਹੁਣ ਪ੍ਰਮੋਟਿੰਗ ਦੀ ਗੱਲ ਕਰ ਲਈਏ, ਪ੍ਰਮੋਟਿੰਗ ਦੇ ਵਿੱਚ ਹਾਲੇ ਤੱਕ ਇਹਦੇ ਵਿੱਚ ਪਲੇਅਰ ਸਿਰਫ ਮੈਂ ਹਾਂ। ਹੁਣ ਇਹ ਹਰਪ੍ਰੀਤ ਆਈ ਆ, ਮੈਨੂੰ ਉਸ ਟਾਈਮ 'ਤੇ ਕੋਈ ਪ੍ਰਮੋਟ ਕਰਨ ਵਾਲਾ ਨਹੀਂ ਹੈਗਾ ਜੀ।
ਇਹ ਹਰਪ੍ਰੀਤ Punjab ਦੀ ਪਹਿਲੀ ਧੀ ਹੈ ਜਿਹੜੀ MMA ਨਾਲ ਜੁੜੀ ਹੈ?
ਹਾਂਜੀ, ਪਹਿਲੀ ਧੀ ਆ, ਪਹਿਲੀ ਆਪਣੀ ਧੀ ਆ, ਪਹਿਲੀ ਏਸ਼ੀਆ ਦੀ ਪਲੇਅਰ ਆ MMA ਦੀ, ਗਾਮਾ ਐਸੋਸੀਏਸ਼ਨ ਦੀ ਗੋਲਡ ਮੈਡਲਿਸਟ ਆ, ਜਿਹੜੀ ਫਲੈਗ ਲੈ ਕੇ ਫੋਟੋ ਖਿਚਾਈ ਹੈ MMA ਦੇ ਵਿੱਚ। ਤੇ ਸਾਡੇ ਪਿੰਡ ਸਾਂਗੜੇ ਤੋਂ ਉੱਠ ਕੇ ਇੱਥੋਂ ਤੱਕ ਬੱਚਾ ਗਿਆ, ਤੇ ਉਸ ਟਾਈਮ 'ਤੇ ਜਿਹੜੇ ਬੱਚੇ ਇਹਨਾਂ ਨੇ ਸਪਾਂਸਰ ਕੀਤਾ, ਕਈ ਬੱਚੇ, ਕਈ ਬੰਦੇ ਇਹੋ ਜਿਹੇ ਹੈਗੇ ਜਿਨ੍ਹਾਂ ਨੇ ਸਪਾਂਸਰ ਕੀਤਾ ਵਾ, ਵੀ ਰਾਘਵ ਮਹਿਰਾ, ਇਹੋ ਜਿਹੇ ਬੰਦੇ ਹੈਗੇ ਅੰਮ੍ਰਿਤਸਰ ਦੇ ਵਿੱਚ, SSP Walia sir ਹੋ ਗਏ, ਇਹੋ ਜਿਹੇ ਬੰਦੇ ਹੈਗੇ ਜਿਹੜੇ ਉਸ ਟਾਈਮ 'ਤੇ ਇਹਨਾਂ ਨੂੰ ਸਪਾਂਸਰ ਕਰਕੇ ਵੀ ਅੱਗੇ ਲੈ ਕੇ ਗਏ ਤੇ ਉਸ ਟਾਈਮ 'ਤੇ ਸਪਾਂਸਰ ਕੀਤਾ।
ਤੇ ਕੀ ਅਪੀਲ ਲਾਉਣੀ ਚਾਹੁੰਦੇ ਹੋ? ਅਜੇ ਵੀ ਬਹੁਤ ਸਾਰਿਆਂ ਦੇ ਮਨਾਂ ਦੇ ਵਿੱਚ ਧਾਰਨਾ ਬਣੀਆਂ ਹੋਈਆਂ ਜੇ ਧੀਆਂ ਜਿਹੜੀਆਂ ਨੇ ਸਿਰਫ ਚੁੱਲ੍ਹੇ ਤਾਈਂ ਸੀਮਿਤ ਨੇ, ਪਰ ਸਾਡੇ Punjab ਦੀਆਂ ਧੀਆਂ ਜਾਂ ਭਾਰਤ ਦੀਆਂ ਧੀਆਂ ਅੱਜ ਵੱਡੇ ਵੱਡੇ ਅਫਸਰੀ ਅਹੁਦਿਆਂ ਦੇ ਵੀ ਤੈਨਾਤ ਨੇ, ਹਵਾਈ ਜਹਾਜ਼ ਤੋਂ ਲੈ ਕੇ ਰੇਲਾਂ ਵੀ ਚਲਾ ਰਹੀਆਂ ਨੇ। ਤਾਂ ਪਰ ਬਹੁਤਿਆਂ ਦੇ ਮਨਾਂ ਦੇ ਵਿੱਚ ਅੱਜ ਵੀ ਧਾਰਨਾ ਬਣੀ ਹੈ ਕਿ ਧੀਆਂ ਜੰਮਣ ਤੋਂ ਵੀ ਡਰਦੇ ਨੇ ਤੇ ਧੀਆਂ ਨੂੰ ਚੁੱਲ੍ਹਿਆਂ ਤਾਈਂ ਸੀਮਿਤ ਸਮਝਦੇ ਆ। ਕੀ ਅਪੀਲ ਲਾਉਣੀ ਚਾਹੁੰਦੇ?
ਸਾਰਿਆਂ ਨਾਲੋਂ ਵੱਡੀ ਵੀਕ ਪੁਆਇੰਟ ਕਿੱਥੇ ਹੈਗਾ ਇਸ ਚੀਜ਼ ਦਾ ਵੀ ਵੇਖੋ, ਧੀਆਂ ਨੂੰ ਧੀਆਂ ਹੀ ਨਹੀਂ ਜੰਮ ਕੇ ਖੁਸ਼ ਹੈਗੀਆਂ, ਧੀਆਂ ਨੂੰ ਧੀਆਂ 'ਤੇ ਭਰੋਸਾ ਹੀ ਨਹੀਂ ਰਹਿ ਗਿਆ। ਜਦੋਂ ਧੀਆਂ ਨੂੰ ਧੀਆਂ 'ਤੇ ਭਰੋਸਾ ਹੋਊਗਾ ਨਾ, ਇੱਕ ਜਿਹੜੀ ਮਾਂ ਹੁੰਦੀ ਆ ਉਹ ਆਪਣੇ ਪੁੱਤ ਨੂੰ ਗੁੰਡਾ ਬਣਾ ਸਕਦੀ ਆ, ਇੱਕ ਮਾਂ ਵਾ ਉਹ ਆਪਣੇ ਪੁੱਤ ਨੂੰ ਇੱਕ ਚੰਗਾ ਪਲੇਅਰ ਬਣਾ ਸਕਦੀ ਹੈ, ਇੱਕ ਗੁਰੂ ਦੇ ਨਾਲ ਜੋੜ ਸਕਦੀ ਹੈ। ਜਿੱਦਾਂ ਦੇ ਆਪਣੇ ਘਰ ਦੇ ਵਿੱਚ ਚੀਜ਼ ਬਣੂਗੀ ਉੱਦਾਂ ਦੀ ਬਣੂਗੀ। ਦੂਸਰੀ ਪਲੱਸ ਚੀਜ਼ ਆ ਵੀ ਧੀਆਂ ਸਾਰਾ ਕੁਝ ਕਰ ਸਕਦੀਆਂ ਵਾਂ, ਅਸੀਂ ਉਹਨਾਂ ਨੂੰ ਖੋਲ੍ਹ ਨਹੀਂ ਦੇ ਕੇ ਖੁਸ਼, ਕਿਉਂਕਿ ਅਸੀਂ ਮਾਹੌਲ ਦੇ ਹਿਸਾਬ ਨਾਲ ਵੇਖੀਏ, ਅੱਜ ਕੱਲ੍ਹ Instagram 'ਤੇ ਤੁਸੀਂ ਆਈਡੀਆਂ ਵੇਖੋਗੇ, 6-6 ਸਾਲ ਦੇ ਜਵਾਕ ਦੀ ID ਬਣੀ ਆ ਗੁੜੀਆਂ ਦੀਆਂ, ਉਹਨਾਂ ਨੂੰ ਕੋਈ ਨਹੀਂ ਡੱਕੂਗਾ ਤੁਹਾਨੂੰ ਲਾਈਫ ਦੇ ਵਿੱਚ। ਅੱਜ ਹੀ ਹਰਪ੍ਰੀਤ ਕੋਈ ਗਲਤ ਕਮੈਂਟ ਜਾਂ ਗਲਤ ਚੀਜ਼ ਕਰ ਦੂਗੀ ਨਾ, ਤੇ ਹਰਪ੍ਰੀਤ ਵੱਲ ਸਾਰਿਆਂ ਦੀ ਅੱਖ ਆ ਜਾਣੀ ਆ। ਹੁਣ ਹਰਪ੍ਰੀਤ ਸਹੀ ਕਰਨ ਡਈ, ਹਰਪ੍ਰੀਤ ਵੱਲ ਕਿਸੇ ਦੀ ਅੱਖ ਨਹੀਂ ਹੈਗੀ ਵੀ ਯਾਰ ਹਰਪ੍ਰੀਤ ਸਹੀ ਕਰਨ ਡਈ ਆ। ਕੋਈ ਵੀ ਚੀਜ਼ ਵੀਕਨੈਸ ਪੁਆਇੰਟ, ਅੱਜ ਕੱਲ੍ਹ ਵੀਕਨੈਸ ਪੁਆਇੰਟ ਛੇਤੀ ਫੜ ਲੈਂਦੇ ਲੋਕੀ। ਅੱਜ ਹੀ ਹਰਪ੍ਰੀਤ ਕਿਸੇ ਨੂੰ ਬੱਸ ਸਟੈਂਡ 'ਤੇ ਗਾਲ ਕੱਢ ਦੂਗੀ ਨਾ, ਤੇ ਉੱਥੇ ਸਾਰਿਆਂ ਨਾਲ ਗੱਲ ਕਰਨੀ, ਯਾਰ ਨਹੀਂ ਉਹ ਫਲਾਣੀ ਕੁੜੀ ਸੀ, ਤੇ ਹਾਲੇ ਤੱਕ ਹਰਪ੍ਰੀਤ ਨੂੰ ਕੋਈ ਜਾਣਦਾ ਹੀ ਨਹੀਂ। ਤੇ ਇਸ ਕਰਕੇ ਥੋੜ੍ਹਾ ਜਿਹਾ ਵੀਕਨੈਸ ਪੁਆਇੰਟ ਸਾਡੇ ਵੀ ਹੈ ਤੇ ਕੁੜੀਆਂ ਵੱਧ ਸਕਦੀਆਂ ਅੱਗੇ, ਇਹੋ ਜਿਹੀ ਚੀਜ਼ ਕੁਝ ਨਹੀਂ ਹੈ। ਜੇ ਇਹ ਛੋਟੇ ਜਿਹੇ ਪਿੰਡੋਂ ਉੱਠ ਕੇ ਆ ਸਕਦੀ ਹੈ ਤੇ ਬਾਕੀ ਵੀ ਧੀਆਂ ਆ ਸਕਦੀਆਂ ਵਾ। ਬਸ ਇਹ ਆ ਵੀ ਥੋੜ੍ਹਾ ਜਿਹਾ ਆਪਣਾ ਵੀ ਜ਼ੋਰ ਮਾਰਨਾ ਪਊਗਾ। ਤੇ ਬਾਕੀ ਮੇਰੇ ਸਾਰਿਆਂ ਧੀਆਂ ਨੂੰ, ਸਾਰਿਆਂ ਪੁੱਤਾਂ ਨੂੰ ਇੱਕੋ ਦੁਆ ਵਾ ਵੀ ਗਰਾਊਂਡਾਂ ਨਾਲ ਜੁੜੋ, ਜਿਹਨੂੰ ਵੀ ਨੀਡ ਆ, ਇੱਥੇ ਸੇਖੋਂ ਵਾਰੀਅਰਸ ਅਕੈਡਮੀ ਆ, ਕੋਈ ਇੱਥੇ ਫੀਸ ਨਹੀਂ ਆ, ਤੁਸੀਂ ਆ ਸਕਦੇ ਜੋ ਹਿੰਦੂ ਕਾਲਜ ਦੇ ਵਿੱਚ। ਤੇ ਜਿੱਦਾਂ ਚਾਹੋ ਮਾਰਸ਼ਲ ਆਰਟ ਦੀ, ਕਰਾਟੇ, ਮਾਰਸ਼ਲ ਆਰਟ, ਕੋਈ ਵੀ ਮਾਰਸ਼ਲ ਆਰਟ ਕਰਨੀ ਚਾਹੋ, welcome.
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਹਰਪ੍ਰੀਤ ਜਿਹੜੀ ਕਿ ਪਿੰਡ ਦੀ ਧੀ ਆ ਤੇ ਅੱਜ ਉਸਨੇ ਜਿਹੜੀਆਂ ਨੇ ਬਹੁਤ ਸਾਰੀਆਂ ਸਪੋਰਟਸ ਦੇ ਵਿੱਚ ਮੱਲਾਂ ਮਾਰੀਆਂ ਹੋਈਆਂ ਨੇ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਧੀਆਂ ਦਾ ਸਨਮਾਨ ਕਰੀਏ, ਧੀਆਂ ਦਾ ਵੀ ਉਹਨਾਂ ਦੇ ਸੁਪਨੇ ਪੂਰੇ ਕਰਨ ਦੇ ਵਿੱਚ ਉਹਨਾਂ ਦਾ ਅਸੀਂ ਸਾਥ ਦਈਏ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ On Air ਚੈਨਲ ਦੇ ਨਾਲ।